ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣਾ ਅੱਜ ਦਾ gurbani katha vichar ਦਾ ਵਿਸ਼ਾ ਹੈ ਕਿ ਇਹ ਦੋ ਚੀਜ਼ਾਂ ਨੂੰ ਆਪਣੀ ਅਲਮਾਰੀ ਜਾਂ ਪਰਸ ਦੇ ਵਿੱਚ ਨਾ ਰੱਖੋ, ਇਸ ਨਾਲ ਘਰ ਦੇ ਵਿੱਚ ਬਰਕਤ ਨਹੀਂ ਆਉਂਦੀ। ਪਰ ਉਸ ਤੋਂ ਪਹਿਲਾਂ ਸਭ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ ਤੇ ਆਓ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਨਾ ਰੱਖੋ, ਇਸ ਨਾਲ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਸੰਗਤ ਜੀ, ਆਪਾਂ ਸਭ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ, ਜਿਨ੍ਹਾਂ ਬਾਰੇ ਆਪਾਂ ਨੂੰ ਪਤਾ ਤਾਂ ਨਹੀਂ ਹੁੰਦਾ, ਪਰ ਉਹ ਗਲਤੀਆਂ ਦਾ ਆਪਣੇ ਜੀਵਨ ਦੇ ਉੱਪਰ ਬਹੁਤ ਪ੍ਰਭਾਵ ਪੈਂਦਾ ਹੈ, ਆਪਣਾ ਬਹੁਤ ਨੁਕਸਾਨ ਕਰਦੀਆਂ ਨੇ। ਆਪਾਂ ਉਸ ਚੀਜ਼ ਤੋਂ ਅਣਜਾਣ ਹੁੰਨੇ ਆ ਤੇ ਕਈ ਲੋਕਾਂ ਨੂੰ ਤਾਂ ਪਤਾ ਵੀ ਹੁੰਦਾ ਹੈ ਕਿ ਆਪਾਂ ਗਲਤ ਕਰ ਰਹੇ ਹਾਂ ਤੇ ਐਵੇਂ ਕਰਨ ਦੇ ਨਾਲ ਸਾਡਾ ਕਿੰਨਾ ਵੱਡਾ ਨੁਕਸਾਨ ਹੋ ਜਾਵੇਗਾ, ਪਰ ਫਿਰ ਵੀ ਲੋਕ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ ਤੇ ਉਹ ਗਲਤੀਆਂ ਨੂੰ ਦੁਹਰਾਉਂਦੇ ਰਹਿੰਦੇ ਨੇ ਤੇ ਹਾਨੀ ਉਠਾਉਂਦੇ ਰਹਿੰਦੇ ਨੇ, ਨੁਕਸਾਨ ਕਰਵਾਉਂਦੇ ਰਹਿੰਦੇ ਨੇ। ਫਿਰ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ ਕਿ ਇਹ ਚੀਜ਼ਾਂ ਆਪਣੇ ਪਰਸ ਵਿੱਚ ਜਾਂ ਅਲਮਾਰੀ ਦੇ ਵਿੱਚ ਨਾ ਰੱਖੋ। ਜੋ ਇਹ ਚੀਜ਼ਾਂ ਰੱਖਦੇ ਨੇ ਉਹਨਾਂ ਦੇ ਘਰੋਂ ਰਿਜ਼ਕ ਹੌਲੀ-ਹੌਲੀ ਤੁਰ ਜਾਂਦਾ ਹੈ ਤੇ ਉਹਨਾਂ ਕੋਲ ਪੈਸਾ ਨਹੀਂ ਟਿਕਦਾ। ਜੇ ਪੈਸਾ ਆ ਵੀ ਜਾਵੇ ਤਾਂ ਉਹ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ, ਘਰ ਵਿੱਚ ਰੁਕਦਾ ਨਹੀਂ। ਜੋ ਮਨੁੱਖ ਆਪਣੇ ਹੱਥੀਂ ਕਿਰਤ ਕਰਦੇ ਨੇ ਉਸ ਨੂੰ ਹੀ ਪੈਸੇ ਦੀ ਕਦਰ ਹੁੰਦੀ ਹੈ। ਜੋ ਲੋਕ ਦੂਜਿਆਂ ਦੇ ਕਿਰਤ ਤੋਂ ਖਾਂਦੇ ਨੇ ਉਹਨਾਂ ਨੂੰ ਆਮ ਹੀ ਆਪਾਂ ਦੇਖਦੇ ਹਾਂ ਕਿ ਉਹ ਪੈਸਿਆਂ ਦੀ ਕਦਰ ਨਹੀਂ ਕਰਦੇ। ਉਹਨਾਂ ਦੇ ਹੱਥ ਜਿੰਨੇ ਪੈਸੇ ਆਉਂਦੇ ਨੇ ਉਹ ਬਸ ਫਿਰ ਪਾਣੀ ਦੀ ਤਰ੍ਹਾਂ ਖਰਚ ਕਰ ਦਿੰਦੇ ਨੇ। ਤੇ ਜਦੋਂ ਸਾਡੀ ਕੀਤੀ ਹੋਈ ਮਿਹਨਤ, ਸਾਡੀ ਕੀਤੀ ਹੋਈ ਕਿਰਤ ਦਾ ਪੈਸਾ ਪਾਣੀ ਦੀ ਤਰ੍ਹਾਂ ਵਹਿ ਜਾਵੇ ਤਾਂ ਫਿਰ ਬੜਾ ਜ਼ਿਆਦਾ ਅਫਸੋਸ ਹੁੰਦਾ ਹੈ ਕਿ ਮੈਂ ਤਾਂ ਬੜੇ ਔਖੇ ਕਮਾਏ ਸੀ, ਇਹ ਤਾਂ ਐਵੇਂ ਹੀ ਅਜਾਇਆ ਹੀ ਚਲੇ ਗਏ। ਫਿਰ ਬੜਾ ਮਨ ਵਿੱਚ ਦੁੱਖ ਆਉਂਦਾ ਹੈ। ਸੰਗਤ ਜੀ, ਜਿਹੜੀਆਂ ਚੀਜ਼ਾਂ ਆਪਾਂ ਅਲਮਾਰੀ ਜਾਂ ਪਰਸ ਦੇ ਵਿੱਚ ਨਹੀਂ ਰੱਖਣੀਆਂ, ਉਹਨਾਂ ਵਿੱਚੋਂ ਪਹਿਲੀ ਚੀਜ਼ ਹੈ ਜੀ ਉਧਾਰ ਲਏ ਹੋਏ ਪੈਸੇ। ਇਹ ਅਲਮਾਰੀ ਜਾਂ ਪਰਸ ਵਿੱਚ ਕਦੇ ਨਾ ਰੱਖੋ। ਉਧਾਰ ਲਏ ਹੋਏ ਜੋ ਪੈਸੇ ਹੁੰਦੇ ਨੇ ਇਹਨਾਂ ਨਾਲ ਕਦੇ ਵੀ ਘਰ ਵਿੱਚ ਬਰਕਤ ਨਹੀਂ ਆਉਂਦੀ। ਪਰਮਾਤਮਾ ਵੀ ਦੇਖਦਾ ਹੈ ਕਿ ਇਹਨੇ ਤਾਂ ਉਧਾਰ ਲੈ ਕੇ ਹੀ ਕੰਮ ਚਲਾਉਣਾ ਹੈ, ਫਿਰ ਇਸ ਦਾ ਹਿੱਸਾ ਵੀ ਉਸੇ ਘਰ ਪਾ ਦਿਓ। ਜਿੰਨੇ ਮਰਜ਼ੀ ਪੈਸੇ ਆ ਜਾਣ, ਪੈਸਿਆਂ ਦਾ ਪਤਾ ਹੀ ਨਹੀਂ ਲੱਗਦਾ। ਉਧਾਰ ਲਏ ਪੈਸੇ ਜਿਸ ਕੰਮ ਲਈ ਲਏ ਨੇ ਉਹ ਜਿੰਨੀ ਛੇਤੀ ਹੋ ਸਕੇ ਛੇਤੀ ਤੋਂ ਛੇਤੀ ਖਰਚ ਕਰੋ।
ਭਾਵ ਕਿ ਉਹ ਪੈਸੇ ਖਰਚ ਕਰਕੇ ਤੇ ਉਸ ਨਾਲ ਛੇਤੀ ਤੋਂ ਛੇਤੀ ਆਪਣੀ ਲੋੜ ਹੈ ਜੋ ਉਸ ਨੂੰ ਪੂਰਾ ਕਰ ਲਓ। ਸਭ ਤੋਂ ਪਹਿਲਾਂ ਜੋ ਵੀ ਉਸ ਦੀ ਬਣਦੀ ਰਾਸ਼ੀ ਹੈ, ਉਹ ਅਗਲੇ ਦੇ ਹੱਥ ਤੇ ਰੱਖੋ। ਦੂਜੀ ਚੀਜ਼ ਜੋ ਆਪਣੇ pars ਜਾਂ ਅਲਮਾਰੀ ਵਿੱਚ ਨਹੀਂ ਰੱਖਣੀ, ਉਹ ਹੈ ਪਾਟੇ ਪੁਰਾਣੇ ਕਾਗਜ਼, ਦਵਾਈਆਂ ਅਤੇ ਫਟੇ ਪੁਰਾਣੇ ਨੋਟ। ਇਹਨਾਂ ਚੀਜ਼ਾਂ ਨੂੰ ਆਪਣੇ pars ਜਾਂ ਅਲਮਾਰੀ ਦੇ ਵਿੱਚ ਇਕੱਠਾ ਕਰਕੇ ਨਾ ਰੱਖੋ। ਕਿਹਾ ਜਾਂਦਾ ਹੈ ਕਿ ਇਸ ਨਾਲ ਘਰ ਵਿੱਚ ਬਹੁਤ ਜ਼ਿਆਦਾ ਬੇਬਰਕਤੀ ਆਉਂਦੀ ਹੈ। ਸੰਗਤ ਜੀ, ਕੂੜਾ ਹਮੇਸ਼ਾ ਹੀ ਦਲਿੱਦਰ ਦਾ ਘਰ ਹੁੰਦਾ ਹੈ। ਜਿੰਨੀ ਛੇਤੀ ਸਮਝ ਜਾਵਾਂਗੇ, ਓਨੀ ਛੇਤੀ ਬਚ ਜਾਵਾਂਗੇ। ਸਾਧ ਸੰਗਤ ਜੀ, ਰਾਤ ਨੂੰ kirtansohila Sahib ji ਦਾ ਪਾਠ ਕਰੋ ਤੇ ਜਲਦੀ ਸੌਵੋ। ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਕਰੋ ਤੇ ਫਿਰ ਕਿਸੇ ਵੀ ਕੰਮ ਦੀ ਸ਼ੁਰੂਆਤ ਕਰੋ। ਫਿਰ ਦੇਖਣਾ ਪਰਮਾਤਮਾ ਹਰ ਇੱਕ ਕੰਮ ਦੇ ਵਿੱਚ ਬਰਕਤ ਫਰਮਾਉਣਗੇ। ਘਰ ਵਿੱਚ ਤੰਗੀ ਹੈ, ਲੜਾਈ ਝਗੜੇ ਨੇ, ਤਾਂ ਉੱਠਦੇ ਬੈਠਦੇ ਵਾਹਿਗੁਰੂ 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 ਤੁਸੀਂ ਜਪੋ। ਜੇਕਰ ਤੁਹਾਡੇ ਸਿਰ ਤੇ ਪਹਾੜ ਜਿੱਡਾ ਵੀ ਕਰਜ਼ਾ ਹੈ ਨਾ, ਤਾਂ ਉਹ ਵੀ ਲਹਿ ਜਾਵੇਗਾ, ਕਿਉਂਕਿ ਜੋ ਮਨੁੱਖ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਨਾਮ ਲੈਂਦਾ ਹੈ, ਘਰ ਦੇ ਬੂਹੇ ਖੋਲ੍ਹਦਾ ਹੈ, ਬੂਹੇ ਖੋਲ੍ਹਣ ਲੱਗਿਆਂ ਵੀ ਵਾਹਿਗੁਰੂ ਕਹਿੰਦਾ ਹੈ, ਉਸ ਘਰ ਵਿੱਚ ਹਮੇਸ਼ਾ ਹੀ ਖੁਸ਼ੀਆਂ ਅਤੇ ਬਰਕਤਾਂ ਵਾਸ ਕਰਦੀਆਂ ਨੇ। ਉੱਥੇ ਰਿਜ਼ਕ ਵਿੱਚ ਵਾਧਾ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਹਰ ਕਿਸੇ ਦੇ ਹਿੱਸੇ ਦਾ ਰਿਜ਼ਕ ਉਹ ਪਰਮਾਤਮਾ ਜੀ ਅੰਮ੍ਰਿਤ ਵੇਲੇ ਉਸ ਦੇ ਘਰ ਤੱਕ ਪਹੁੰਚਾਉਂਦੇ ਨੇ, ਪਰ ਆਪਣੇ ਤਾਂ ਅੰਮ੍ਰਿਤ ਵੇਲੇ ਘਰ ਦੇ ਬੂਹੇ ਬੰਦ ਹੁੰਦੇ ਨੇ ਤੇ ਆਪਾਂ ਗੂੜ੍ਹੀ ਨੀਂਦ ਦੇ ਵਿੱਚ ਸੁੱਤੇ ਪਏ ਹੁੰਨੇ ਆ। ਫਿਰ ਉੱਥੇ ਕਿੱਥੋਂ ਬਰਕਤ ਹੋਣੀ ਹੈ, ਕਿੱਥੋਂ ਸਾਡੇ ਤੇ ਮਿਹਰ ਹੋਵੇਗੀ, ਜਦੋਂ ਆਪਾਂ ਆਪਣੀ ਰਸਨਾ ਤੋਂ ਤਾਂ ਵਾਹਿਗੁਰੂ ਕਿਹਾ ਹੀ ਨਹੀਂ। ਜਿਸ ਘਰ ਲੜਾਈ ਝਗੜੇ, ਝੂਠ ਅਤੇ ਜੂਠ ਹੋਵੇ, ਉੱਥੇ ਕਦੇ ਵੀ ਬਰਕਤ ਨਹੀਂ ਆਉਂਦੀ। ਉਹ ਹਮੇਸ਼ਾ ਹੀ ਖਾਲੀ ਰਹਿ ਜਾਂਦੇ ਨੇ, ਉਹਨਾਂ ਦੀ ਝੋਲੀ ਨਹੀਂ ਭਰਦੀ। ਜੋ ਰਾਤਾਂ ਨੂੰ ਬੇਵਜ੍ਹਾ ਜਾਗਦੇ ਨੇ ਤੇ ਦਿਨ ਵੇਲੇ ਫਿਰ ਐਵੇਂ ਹੀ ਸੁੱਤੇ ਰਹਿੰਦੇ ਨੇ, ਆਪਣੀ ਸਿਹਤ ਅਤੇ ਆਪਣੇ ਭਾਗ ਦੋਵੇਂ ਹੀ ਉਹ ਆਪ ਹੀ ਵਿਗਾੜ ਰਹੇ ਹੁੰਦੇ ਨੇ। ਹਰ ਚੀਜ਼ ਤੋਂ ਉਹ ਵਾਂਝੇ ਰਹਿ ਜਾਂਦੇ ਨੇ। ਜੋ ਕਿਰਤ ਕਰ ਇਮਾਨਦਾਰੀ ਨਾਲ ਪਰਿਵਾਰ ਪਾਲਦੇ ਨੇ, ਇਹ ਵੀ ਇੱਕ ਸੇਵਾ ਭਗਤੀ ਹੈ। ਜੋ ਇਮਾਨਦਾਰੀ ਦੀ ਕਿਰਤ ਕਰਦਾ ਹੈ, ਜੋ ਪਸੀਨਾ ਤੁਹਾਡਾ ਵਹਿੰਦਾ ਹੈ, ਇਮਾਨਦਾਰੀ ਦੀ ਕਿਰਤ ਕਰਦਿਆਂ ਹੋਇਆਂ ਉਸ ਪਸੀਨੇ ਦੀ ਹਰ ਬੂੰਦ ਤੁਹਾਡੇ ਗੁਨਾਹ ਮਾਫ ਕਰ ਰਹੀ ਹੁੰਦੀ ਹੈ ਤੇ ਘਰ ਵਿੱਚ ਰਿਜ਼ਕ ਤੇ ਬਰਕਤ ਲੈ ਕੇ ਆ ਰਹੀ ਹੁੰਦੀ ਹੈ। ਕਿਰਤ ਕਰੋ ਇਮਾਨਦਾਰੀ ਦੀ, ਤਾਂ ਘਰ ਵਿੱਚ ਹਰ ਇੱਕ ਚੀਜ਼ ਆਵੇਗੀ ਜੋ ਵੀ ਤੁਸੀਂ ਪਰਮਾਤਮਾ ਤੋਂ ਮੰਗਦੇ ਹੋ। ਪਰਮਾਤਮਾ ਉਸ ਹਰੇਕ ਚੀਜ਼ ਨਾਲ ਤੁਹਾਨੂੰ ਨਿਵਾਜਦੇ ਨੇ।
ਪਰਮਾਤਮਾ ਹਰ ਅਰਦਾਸ ਕਬੂਲ ਕਰਦੇ ਨੇ ਤੇ ਹਰ ਸੁੱਖ ਵੀ ਦਿੰਦੇ ਨੇ। ਕਿਰਤ ਕਰੋ ਤੇ ਅੱਗੇ ਵਧੋ, ਦਲਿੱਦਰ ਨੂੰ ਆਪਣੇ ਘਰੋਂ ਕੱਢੋ, ਪਰ ਇਮਾਨਦਾਰੀ ਨਾਲ, ਨਾ ਹੀ ਕਿਸੇ ਅੱਗੇ ਹੱਥ ਅੱਡੋ ਤੇ ਨਾ ਹੀ ਕਿਸੇ ਕੋਲੋਂ ਕਦੇ ਮੰਗੋ। ਹਰ ਚੀਜ਼ ਆਪ ਕਮਾਓ, ਪਰ ਇਮਾਨਦਾਰੀ ਨਾਲ, ਤਾਂ ਪਰਮਾਤਮਾ ਆਪ ਬਾਂਹ ਫੜਨਗੇ ਤੇ ਦਿਮਾਗ ਨੂੰ ਚੰਗੀ ਮੱਤ ਦੇਣਗੇ, ਜਿਸ ਨਾਲ ਤੁਸੀਂ ਚੰਗੇ ਫੈਸਲੇ ਲਓਗੇ ਤੇ ਹਮੇਸ਼ਾ ਜ਼ਿੰਦਗੀ ਵਿੱਚ ਕਾਮਯਾਬ ਹੋ ਕੇ ਅੱਗੇ ਵਧੋਗੇ। ਇੱਕ ਵਾਰ ਨਾ ਇੱਕ ਮਨੁੱਖ ਸੰਤ ਜੀ ਕੋਲ ਆਇਆ, ਕਿਹਾ ਕਿ ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਕਰਨ ਨਾਲ ਜਾਂ ਖਾਣ ਨਾਲ ਮਨੁੱਖ ਦਾ ਦਿਮਾਗ ਤੇਜ਼ ਹੋ ਜਾਂਦਾ ਹੈ, ਜਿਸ ਨਾਲ ਉਹ ਸਹੀ ਫੈਸਲੇ ਲੈਂਦਾ ਹੈ ਤੇ ਫਿਰ ਉਹ ਕਾਮਯਾਬ ਹੋ ਜਾਂਦਾ ਹੈ। ਤਾਂ ਸੰਤ ਜੀ ਨੇ ਕਿਹਾ ਕਿ ਪਰਮਾਤਮਾ ਨੇ ਮਨੁੱਖ ਦੇ ਦਿਮਾਗ ਨੂੰ ਐਸੀ ਤਾਕਤ ਬਖਸ਼ੀ ਹੈ ਜਿਸ ਤੋਂ ਆਪਾਂ ਬੇਖਬਰ ਹਾਂ। ਜੇਕਰ ਮਨੁੱਖ ਦਿਮਾਗ ਦੀ ਤਾਕਤ ਨੂੰ ਸਮਝ ਕੇ ਚਾਰ ਚੁਫੇਰੇ ਵੇਖਣ ਲੱਗੇ ਤਾਂ ਹਰ ਚੀਜ਼ ਮਨੁੱਖ ਦੇ ਹੱਕ ਵਿੱਚ ਹੋਵੇਗੀ। ਤੇ ਜਦੋਂ ਮਨੁੱਖ gurbani ਦਾ ਸਹਾਰਾ ਲਵੇਗਾ ਤੇ ਰੋਜ਼ gurbani ਪੜ੍ਹੇਗਾ ਤੇ ਆਪਣੇ ਜੀਵਨ ਵਿੱਚ ਉਸ ਨੂੰ ਅਪਣਾਵੇਗਾ ਤਾਂ ਉਸ ਦੀ ਜੀਵਨ ਜਾਂਚ ਉੱਚੀ ਹੋਵੇਗੀ ਤੇ ਹਰ ਫੈਸਲਾ ਉਦੋਂ ਹੀ ਸਹੀ ਹੋਵੇਗਾ ਤੇ ਹਰ ਕੰਮ ਵਿੱਚ ਫਤਿਹ ਵੀ ਹਾਸਲ ਕਰ ਸਕੇਗਾ। ਸੰਗਤ ਜੀ, ਹਰ ਮਨੁੱਖ ਨੂੰ ਸਵੇਰੇ ਹਰਿਆਲੀ ਵਾਲੀ ਥਾਂ ਤੇ ਜਾਂ ਪਾਣੀ ਵਾਲੀ ਥਾਂ ਤੇ 10 ਮਿੰਟ ਬੈਠ ਕੇ ਮੂਲ ਮੰਤਰ ਸਾਹਿਬ ਜੀ ਦਾ ਜਾਪ ਕਰਨਾ ਚਾਹੀਦਾ ਹੈ। ਇਸ ਦੇ ਨਾਲ ਦਿਮਾਗੀ ਥਕਾਵਟ, ਪਰੇਸ਼ਾਨੀਆਂ, ਬਿਮਾਰੀਆਂ ਦੂਰ ਹੋਣਗੀਆਂ ਤੇ ਦਿਮਾਗ ਵੀ ਤੇਜ਼ ਹੋਵੇਗਾ। ਐਵੇਂ ਹੀ ਜਦੋਂ ਆਪਾਂ ਹਰਿਆਲੀ ਵਿੱਚ ਬੈਠ ਕੇ ਨਾਮ ਜਪਦੇ ਹਾਂ ਤਾਂ ਮਨ ਖੁਸ਼ ਅਤੇ ਸ਼ਾਂਤ ਹੁੰਦਾ ਹੈ ਤੇ ਜਦੋਂ ਮਨ ਖੁਸ਼ ਅਤੇ ਸ਼ਾਂਤ ਹੋਵੇਗਾ ਤਾਂ ਹਰ ਫੈਸਲਾ ਫਿਰ ਉਸ ਦਾ ਸਹੀ ਹੋਵੇਗਾ। ਮਨੁੱਖ ਵੱਲੋਂ ਕੀਤਾ ਗਿਆ ਉਦਮ ਹੀ ਉਸ ਨੂੰ ਕਾਮਯਾਬੀ ਦੀ ਰਾਹ ਵੱਲ ਲੈ ਕੇ ਜਾਂਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਦੋ ਚੀਜ਼ਾਂ ਜੋ ਤੁਹਾਨੂੰ ਵੀਡੀਓ ਵਿੱਚ ਦੱਸੀਆਂ ਗਈਆਂ ਹਨ, ਇਹਨਾਂ ਨੂੰ ਆਪਣੇ pars ਅਤੇ ਅਲਮਾਰੀ ਵਿੱਚ ਕਦੇ ਨਾ ਰੱਖੋ ਤੇ ਇਮਾਨਦਾਰੀ ਅਤੇ ਉਦਮ ਨਾਲ ਪਰਮਾਤਮਾ ਦਾ ਨਾਮ ਲੈ ਕੇ ਉਹ ਹਰ ਚੀਜ਼ ਹਾਸਲ ਕਰੀਏ ਤੇ ਆਪਣੇ ਘਰੋਂ ਦਲਿੱਦਰ ਅਤੇ ਗਰੀਬੀ ਨੂੰ ਕੋਹਾਂ ਦੂਰ ਕਰੀਏ, ਕਿਉਂਕਿ ਦਲਿੱਦਰ ਜਿੱਥੇ ਹੁੰਦਾ ਹੈ ਉੱਥੇ ਗਰੀਬੀ ਅਤੇ ਰੋਗ ਆ ਕੇ ਵਾਸ ਕਰਦੇ ਨੇ। ਤਾਂ ਸੰਗਤ ਜੀ, ਆਪਣੇ ਘਰੋਂ ਗਰੀਬੀ ਅਤੇ ਦਲਿੱਦਰ ਨੂੰ ਦੂਰ ਕਰਨ ਲਈ ਫਿਰ ਆਓ ਆਪਣੀ ਜੀਵਨ ਜਾਂਚ ਨੂੰ ਉੱਚਾ ਕਰੀਏ ਤੇ gurbani ਦਾ ਸਹਾਰਾ ਲਈਏ। ਜਦੋਂ ਆਪਾਂ gurbani ਦਾ ਸਹਾਰਾ, gurbani ਦਾ ਓਟ ਆਸਰਾ ਲੈ ਕੇ ਹਰ ਕੰਮ ਕਰਾਂਗੇ ਤਾਂ ਵਾਹਿਗੁਰੂ ਪਰਮਾਤਮਾ ਜੀ ਜ਼ਰੂਰ ਸਾਡੀ ਬਾਂਹ ਫੜਨਗੇ ਤੇ ਉਸ ਕੰਮ ਵਿੱਚ ਸਾਨੂੰ ਕਾਮਯਾਬੀ, ਸਫਲਤਾ ਜ਼ਰੂਰ ਮਿਲੇਗੀ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ।
ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।